ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਜ ਮੇਰੀ ਵੀ ਕਬੂਲ ਕਰ ਲਓ ਭਾਈ ਪਿੱਛੇ।
ਕਰ ਲੈ, ਕਰ ਲੈ।
ਤੇਰੀ ਤਾਂ ਪਹਿਲਾਂ ਕਬੂਲ ਹੋਣੀ ਆ, ਕੈਮਰਾਮੈਨ ਆ ਯਾਰ।
ਹਾਂ, ਹੁਣ ਬੰਦਾ ਹੁਣ ਕੈਮਰਾ ਦੇਖਣਾ ਜੀ ਕਿਆ ਕਰ
ਤੈਂ ਤਾਂ ਦਿਖਾਉਣਾ ਕਿਆ ਚੀਜ਼ ਆ, ਕਿਆ ਪਤਾ ਕਿੱਧਰ ਨੂੰ ਘੁਮਾ ਦੇਣਾ।
ਜੇ ਮੈਂ ਐਂ ਕਰਦਾ, ਉਹ ਬੇਬੋਲੀ ਹੋ ਗਿਆ।
ਅਸੀਂ ਬੇਬੋਲੀ ਜਾਈਏ।
ਹਾਂ, ਚਲੋ ਠੀਕ ਆ।
ਮੇਨ ਚੀਜ਼ ਤਾਂ ਕੈਮਰਾਮੈਨ ਹੁੰਦਾ।
ਹਾਂ।
ਲਾਈਟ ਆਈ ਵੀ ਅੱਜ ਹੈ।
ਲਾਈਟ ਆ ਗਈ।
ਸਾਰੇ ਵਿਆਹ 'ਚ ਕੈਮਰਾਮੈਨ ਦੀ ਸਭ ਤੋਂ ਜ਼ਿਆਦਾ ਪੁੱਛ ਹੁੰਦੀ ਹੈ, ਹੁੰਦੀ ਕਿ ਨਹੀਂ?
ਮੈਂ ਵਿਆਹਾਂ ਵਾਲਾ ਥੋੜੀ ਆ ਹੁਣ ਯਾਰ।
ਲੈ।
ਮੈਂ ਖੇਤਾਂ ਵਾਲਾ।
ਵਿਆਹ ਵਾਲਾ ਤਾਂ ਵਿਆਹ ਵਾਲੇ ਤਾਂ ਅਗਲਾ ਘਰ ਦੇ ਘਰ ਦੇ ਦੇਖੂਗੇ, ਪੰਜ ਸੱਤ ਰਿਸ਼ਤੇਦਾਰ ਦੇਖ ਲੂੰਗੇ।
ਅੱਛਾ, ਫਾਲੀ ਕੰਮ ਹੈ ਵਿਆਹਾਂ ਵਾਲਾ ਵੀ।
ਅਸੀਂ ਤਾਂ ਕਿੰਨੇ ਬੰਦਿਆਂ ਨੂੰ ਦੇਖਣਾ ਸਾਨੂੰ, ਤੇਰਾ ਤਾਂ ਕੰਮ ਬੜਾ ਏ।
ਦੁਨੀਆਦਾਰੀ ਮੇ ਜਾਂਦੇ ਕਿ।
ਵੱਧ ਤੇ ਵੱਧ 100 ਕੋਈ ਰਿਸ਼ਤਾ, 100 ਕੇ ਘੱਟ ਹੁੰਦਾ।
ਅੱਛਾ, ਲਈਏ ਕੈਮਰਾ ਕੂਮਰਾ ਆਪਾਂ ਵਿਆਹਾਂ ਵਾਲਾ, ਚੱਲੀਏ ਕੰਮ।
ਲੈ, ਉਹ ਬਸ।
ਉਹ ਰਹਿਣ ਦੇ, ਪਤਾ ਨਹੀਂ ਚੱਲਣਾ ਕੰਮ। ਇਹ ਸੱਤ ਦਿਨ ਹੀ ਪੋਚ ਪੂਚ ਜੇ ਬਣਨੇ ਹੈਗੇ, ਇੱਧਰ ਨੂੰ ਹੋ ਜਾ ਭਾਈ, ਇੱਧਰ ਨੂੰ ਹੋ ਜਾ ਭਾਈ। ਹੈਂ?
ਲੈ ਕੈਮਰਾ ਆਪਾਂ ਜਾਂ ਫਿਰ ਜੇ ਕਰਨਾ।
ਦੋ ਦਿਨ ਗੱਗੇ ਕੇ ਲਾਇਆ, ਦੂਏ ਗੱਗੇ ਕੇ ਲੱਗ ਜਾਣਾ, ਤੈਨੂੰ ਪਤਾ।
ਆਹੋ।
ਗੱਗੇ ਨਾਲ ਕਰਦਾ ਗੱਲ।
ਹੈਂ?
ਗੱਗੇ ਕੇ ਕਰਦਾ ਮੈਂ ਵਾਰਤਾਲਾਪ।
ਚੱਲੀ ਜਾਂਦਾ ਥੋੜਾ ਕੰਮ ਉਹਨਾਂ ਦਾ ਨਾ।
ਵਧੀਆ।
ਵਧੀਆ। ਹੁਣ ਗਾਂਹ ਸੀਜ਼ਨ ਸ਼ੁਰੂ।
ਪੈਸੇ ਪੂਸੇ ਚ ਚੰਗੇ ਕੰਮ ਚ ਯਾਰ ਇਹ ਚ।
ਕੰਮ ਤੇ ਪੈਸੇ ਤਾਂ ਹੈਗੇ ਆ, ਇੱਕ ਵਾਰੀ ਮੁੜ ਕੇ ਕੋਈ ਦੇਖਦਾ ਹੈ ਨਹੀਂ।
ਮਿਹਨਤ ਵੀ ਬਹੁਤ ਆ। ਵੈਸੇ ਇਹ ਤਾਂ ਜਿਹਦੀ ਹੁਣ ਵਿਆਹ ਦਾ ਉਹਦੀ ਯਾਦਗਾਰ ਆ।
ਉਹੀ ਤੈਨੂੰ ਮੈਂ ਦੱਸਦਾ।
ਹੁਣ ਤੇਰੇ ਵਿਆਹ ਦੀ ਪਈ ਹੈ ਕੋਈ ਕੈਸਟ?
ਇਹਦੇ ਮੇਰੇ ਵਿਆਹ ਦੀ ਫੋਟੋਆਂ ਅਜੇ ਕਿਸੇ ਦੀ ਧਿਆਨ ਪਾ ਕੈਮਰਾ ਹੁੰਦਾ ਤਾਂ ਸਰਪੰਚ ਪਾ।
ਹਾਂ।
ਦੁੱਲੇ ਦੇ ਬਾਪੂ ਕੋਲ ਹੁੰਦਾ ਤਾ, ਇਹਦਾ ਕੈਮਰਾ ਹੁੰਦਾ ਤਾ ਛੋਟਾ ਜਿਹਾ ਇੱਕ। ਜਦ ਐਡਾ ਕਿਹੜਾ ਫੋਟੋ ਖਿੱਚਦਾ ਤਾ।
ਰੀਲ ਵਾਲੇ ਕੈਮਰੇ ਹੁੰਦੇ ਤੇ ਜਦ ਤਾਂ।
ਰੀਲ ਵਾਲੇ ਕੈਮਰੇ ਹੁੰਦੇ ਤੇ ਦੂਏ ਰੀਲ ਪੈਂਦੀ ਹੁੰਦੀ ਸੀ ਉਹਦੇ 'ਚ। ਹਾਂ, ਹਾਂ। ਬਾ ਉਹ ਆ ਕਿਸੇ ਦੀ ਗਰਦਨ ਨਹੀਂ ਹੈਗੀ, ਕਿਸੇ ਦਾ ਮੂੰਹ ਨਹੀਂ ਹੈਗਾ ਫੋਟੋ ਦਾ। ਐ ਉਹ ਕਿਹੜਾ ਦੇਸੀ ਜਿਹਾ ਕੈਮਰਾ ਤਾਂ।
ਉਹ ਨਹੀਂ ਹੈਗੀ ਤੇਰੇ ਕੋਲ, ਉਹ VCR ਵਾਲੀ ਰੀਲ ਹੁੰਦੀ।
ਆ ਲੈ, ਉਹ ਸਾਡੇ ਵਿਆਹ ਨੂੰ ਕਿੱਥੇ ਤੇ VCR? ਸਾਰੇ ਵਿਆਹ ਦੇ ਬਾਅਦ ਆਇਆ ਇਹਦੇ ਬਾਪੂ ਦੇ ਵਿਆਹ ਦੀ ਹੋਊਗੀ।
ਇਹਦੇ ਹੈਗੀ, ਇਹਦੇ ਬਾਪੂ ਦੇ ਵਿਆਹ ਦੀ ਹੈਗੀ ਹੈ। ਉਹਦੀ ਹੈਗੀ।
ਮੈਨੂੰ ਉਹਦੀ ਪਤਾ, ਸਾਡੇ ਉਹਦੇ ਤੀਜਾ ਚਾਚਾ ਹੈ ਨਹੀਂ ਤਾਂ।
ਹਾਂ।
ਜੱਸਾ।
ਹਾਂ।
ਉਹਦੇ ਵਿਆਹ ਦੇ ਕੈਸਟ ਹੈਗੀ ਸੀ।
ਉਹਦਾ ਫਿਰ ਬਾਅਦ ਚ ਹੋਇਆ, 2000 ਚ ਹੋਇਆ ਜੱਸੇ ਦਾ।
ਉਹਦਾ ਵੀ ਲੇਟ ਹੋ ਗਿਆ ਨਾ ਕੰਮ।
ਉਹਦਾ ਐਂ ਖੜਾ, ਇੱਕ ਮੈਂ ਫੋਟੋ ਦੇਖੀ, ਪੱਤੇ ਫੜ ਕੇ ਅੰਬ ਦੇ ਪੱਤਿਆਂ ਨੂੰ ਐਂ ਫੜੀ ਖੜ ਕੇ ਆਹ ਪੋਜ਼ ਤੇ।
ਅੱਗੇ ਤੇ ਸਰੋਂ ਚ ਜਾ ਕੇ ਐਂ ਦੂਜੇ ਦੇ ਮੋਢਿਆਂ ਮੋਢੇ ਹੱਥ ਰੱਖ ਕੇ।
ਸਾਰੀ ਉੱਥੇ ਸਰੋਂ ਹੁੰਦੀ ਸੀ ਉੱਥੇ।
ਹਾਂ।
ਮੰਨ ਕੇ ਚੱਲ ਵੀ ਉਹ ਰੇਤੇ ਕੋਲ ਅਸੀਂ ਸਰੋਂ ਬੀਜਦੇ ਹੁੰਦੇ ਤੇ।
ਸਾਰੇ ਪਿੰਡ ਦੀ ਉੱਥੇ ਵਿਆਹ ਅਟੈਂਡ ਹੋ ਜਾਣੇ।
ਜਿੰਨੇ ਸੜਕ ਪਰ ਜਾਣੇ ਆਏ ਨੂੰ, ਉਹ ਵੀ ਉੱਥੇ ਹੀ ਸਰੋਂ ਦੇ ਖੜੇ ਬੰਨ ਪਰ ਤੇ ਉਤਰ ਕੇ। ਹੈਂ? ਹੁਣ ਤਾਂ ਅਗਲਾ ਪੈਲਸ ਵਿੱਚ ਵਧੀਆ ਪੈਲਸਾਂ 'ਚ ਜਾਂਦੇ ਆ, ਜਾਂ ਜਾਂਦੇ ਅਗਲੇ ਦੇ ਘਰਾਂ।
ਸਰੋਂ ਤਾਂ ਲੱਭਦੀ
ਉੱਥੇ ਦੇਖਦੇ ਨੇ ਫਰੀ ਨਾਲ ਲੋਕੇਸ਼ਨ ਕਿੱਧਰ ਹੈ, ਕੈਮਰੇ ਵਾਲੇ ਨੇ, ਵੀਡੀਓ ਵਾਲੇ ਨੇ। ਅੱਗੇ ਲੋਕੇਸ਼ਨ ਵਧੀਆ ਹੋਊਗੀ।
10-10 ਰੁਪਏ ਵੀ ਦੇ ਕਰਦੇ ਤੇ ਨਾ ਅੱਗੇ ਸਾਰੀ ਜਾਣ ਨੂੰ।
ਉਹ ਵਡਿਆਈ ਹੁੰਦੀ ਸੀ।
ਵਡਿਆਈ।
ਉਹ ਵਡਿਆਈ ਹੁੰਦੀ ਸੀ, ਰੁਪਈਆ, 10 ਰੁਪਈਆ ਤਾਂ ਕੋਈ ਤਕੜਾ
ਮੈਨੂੰ ਯਾਦ ਆ, 10 ਰੁਪਏ ਮਿਲਦੇ ਆ, ਅਸੀਂ ਦੇ ਵਿਆਹ ਨੂੰ ਗਏ ਸੀ, ਬੈਠੇ ਅਸੀਂ, ਕੱਲੇ ਕੱਲੇ ਨੂੰ 10-10 ਰੁਪਏ ਦੇ ਗਏ ਤੇ।
ਉੱਥੇ ਸਾਰਿਆਂ ਨੂੰ ਹੁੰਦਾ ਸੀ ਵਡਿਆਈ ਦਾ।
ਆਹੋ, ਮਤਲਬ।
ਵਡਿਆਈ ਕਰਿਆ ਕਰਦੇ, ਕੋਈ ਰੁਪਈਏ ਦੀ ਕਰੇ, ਕੋਈ 10 ਦੀ, ਕੋਈ 5 ਦੀ, ਕੋਈ 2 ਦੀ, ਏਦਾਂ ਹੁੰਦਾ ਤਾ। ਸਮਝਿਆ, ਹੁਣ ਤਾਂ ਸਾਲੇ
ਹੁਣ ਤਾਂ ਕੁਛ ਵੀ, ਹੁਣ ਤਾਂ ਖਤਮ, ਹੁਣ ਤਾਂ ਵਡਿਆਈ ਹੋ ਗਈ।
ਜੰਨ ਅੱਗੇ ਤਾਂ ਗੱਡੀ 'ਚ ਜਾਣੀ ਸੀ ਸਵੇਰੇ 9 ਵਜੇ ਤੇ ਜੰਨ 8 ਵਜੇ ਵੀ ਸ਼ਾਮ ਨੂੰ 5 ਵਜੇ ਇਕੱਠੀ ਆਉਂਦੀ ਸੀ।
ਵਡਿਆਈ ਪਿੱਛੇ ਦਾ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਫੁੱਫੜ ਦੀ ਹੁੰਦੀ, ਕਿਹਦੀ ਹੁੰਦੀ ਹੈ।
ਹੁਣ ਤਾਂ ਕੱਲਾ
ਜਦ ਤਾਂ ਲੱਗ ਹੀ ਕਹਿੰਦਾ, "ਹੋ ਭਾਈ ਫੱਫੜ ਖੜਾ ਕਿਹੜਾ ਏ?" ਜੇ ਫੱਫੜ ਨਾਲ ਬੈਠ ਕੇ ਫੜੇ ਕਰਦੇ ਨੰਦਾ ਦੇ ਬਾਅਦ ਤੇ ਪਹਿਲਾਂ।
ਖੜਾ ਹੋ ਵੀ ਫੁੱਫੜਾ, ਤੇਰਾ ਪਤਾ ਕਿਆ ਲੱਗੂ ਫੁੱਫੜਾ। ਖੜਾ ਹੋ, ਤੈਨੂੰ ਦੇਖਣਾ 50 ਬੰਦਿਆਂ ਨੇ ਵੀ ਫੁੱਫੜ ਆ ਮੁੰਡੇ ਦਾ। ਆਹੋ ਠੀਕ ਆ, ਲੱਗ ਗਈ ਯਾਰ ਪੂਰੇ ਜੰਟ ਹੁੰਦੇ ਤੇ।
ਹੁਣ ਤਾਂ ਤੇਰਾ ਮੇਰੀ ਗੱਲ ਸੁਣ ਲੈ, ਕੱਲੀ ਬਰਾਤ ਮੁੰਡੇ ਲਾੜੇ ਦੀ ਜਾਂਦੀ ਆ, ਬਾਕੀ ਗੱਡੀਆਂ ਗੈਲ ਕੋਈ ਕਿਤੇ ਹੁੰਦੀ, ਕੋਈ ਕਿਤੇ ਹੁੰਦੀ, ਇੱਕ ਮੂਵੀ ਵਾਲੀ ਹੁੰਦੀ।
ਆਪਣੀ ਆਪਣੀ ਗੱਡੀ ਹੁੰਦੀ ਹੁਣ ਤਾਂ।
ਬਾਕੀ ਸਭ ਨੇ ਬਾਅਦ ਚ ਉੱਥੇ ਹੀ ਪੁੱਜਣਾ।
ਉੱਥੇ ਹੀ ਪੁੱਜਣਾ ਬਸ।
ਹੁਣ
ਘਰ ਤੇ ਜੰਨ ਚੜਾਉਣੇ ਵਾਲੇ 10 ਜਣੇ ਹੁੰਦੇ ਬਸ।
ਕੋਈ ਪਤਾ ਹੀ ਨਹੀਂ ਲੱਗਦਾ ਯਾਰ ਹੁਣ ਤੂੰ।
ਇੱਕ ਹੋਰ ਦੇਖ ਲਈ, ਸ਼ਾਮ ਨੂੰ ਵਿਆਹ ਵਾਲੇ ਘਰ ਆ, ਰਾਤ ਨੂੰ ਫਿਰ ਉਹ ਘਰ ਦੇ ਘਰ ਦੇ ਰਹਿੰਦੇ, ਬਾਕੀ ਸਭ ਲੰਘ ਜਾਂਦੇ ਆ।
ਪੈਲਸ ਮਾ ਜਾਣ ਲੱਗਦਾ, ਸਿੱਧਾ ਪੈਲਸ ਮਾ ਜਾਣਾ, ਉੱਥੇ ਸਾਲ ਫਿਰ ਚੱਲ ਵਾਪਸ।
ਸਿੱਧਾ ਪੈਲਸ ਅੱਗੇ ਹਫ਼ਤਾ ਪਹਿਲਾਂ ਰਿਸ਼ਤੇਦਾਰ ਮੰਜੇ ਇਕੱਠੇ ਕਰੀ ਜਾਇਆ ਕਰਦੇ ਤੇ ਪਿੰਡ ਵਿੱਚੋਂ।
ਬਿਸਤਰੇ?
ਹਾਂ, ਮੰਜੇ ਬਿਸਤਰੇ ਪਿੰਡ ਚੋਂ।
ਹਾਂ।
ਕੱਲੇ ਕੱਲੇ ਘਰ ਦੇ।
ਨਿਗਾਹ ਵੀ ਰੱਖਣੀ ਵੀ ਫਲਾਣੇ ਨੇ ਬਿਸਤਰਾ ਮਾੜਾ ਦਿੱਤਾ, ਫਿਰ ਉਹਨੇ ਮਾੜਾ ਹੀ ਦੇਣਾ ਫਿਰ ਗਾਂਹ ਨੂੰ।
ਨੰਬਰ ਲਿਖ ਲੈਣਾ ਉੱਪਰ।
ਨੰਬਰ ਲਿਖ ਲੈਣਾ।
ਜਿਹੜਾ ਮੰਜੇ 'ਤੇ ਨੰਬਰ, ਉਹੀ ਬਿਸਤਰੇ 'ਤੇ ਨੰਬਰ।
ਬਿਸਤਰੇ 'ਤੇ ਨੰਬਰ।
ਜੇ 5 ਨੰਬਰ ਮੰਜਾ ਜੀ, ਇਹ ਘਰ ਦਾ 5 ਨੰਬਰ ਆ।
ਵੀ ਨੰਬਰ ਮਿਲਾ ਮਿਲਾ ਕੇ। ਜਿਹੜੀ ਤੈਨੂੰ ਇਹੀ ਕਹਿਣਾ, ਹੁਣ ਵਿਆਹ ਕਾਹਦੇ ਘੰਟਿਆਂ ਦੇ ਵਿਆਹ, ਜਾਂ ਤਾਂ 5-7 ਦਿਨ ਦਾ ਵਿਆਹ ਛਿੜਿਆ ਹੁੰਦਾ ਤਾਂ।
ਅੱਧੇ ਬਿਸਤਰੇ ਦੇਖਣੇ ਇਕੱਠੇ ਕਰਿਆ ਨਾ, ਜਿਹੜੇ ਸ਼ਰਾਬੀਆਂ ਨੇ ਕੋਈ ਉਲਟੀ ਕਰੀ ਵੀ, ਕਿਸੇ ਨੇ ਮੂਤਿਆ ਵਾ।
ਪਹਿਲਾਂ ਤਾਂ ਰਾਸ਼ਨ ਰੂਸ਼ਨ ਕਾਰਡ ਇਕੱਠੇ ਕਰਦੇ ਸੀ ਨਾ, ਸਮਾਨ ਲਿਆਉਣ ਨੂੰ।
ਹੈਂ?
ਹਾਂ।
ਰਾਸ਼ਨ ਕਾਰਡ ਵੀ ਇਕੱਠੇ ਕਰਦੇ ਪਹਿਲਾਂ।
ਮਿਲ ਜੇ।
ਰਾਸ਼ਨ ਕਾਰਡ,
ਵੀ, ਹਾਂ।
ਇਕੱਠੇ।
ਰਾਸ਼ਨ ਕਾਰਡ ਹੈ, ਵਰਤਦਾ ਕੋਈ ਪਿਆ ਹੋਣਾ ਖੁੰਝੇ 'ਚ, ਕਿਸੇ ਦਾ ਵਰਤ ਨਹੀਂ ਨਾ, ਹੁਣ ਜੋ ਮਿਲਦਾ ਹੈ ਯਾਰ, ਜੇ ਖੰਡ ਲੈਣੀ ਹੈ ਤਾਂ ਵੀ ਵਿਆਹ ਹੈ ਵੀ ਕਾਰਡ ਇਕੱਠੇ ਕਰ ਲੈਣੇ ਪਿੰਡ 'ਚ।
ਪਹਿਲਾਂ ਸਮਾਨ ਵੀ ਨਹੀਂ ਮਿਲਦਾ ਇੰਨਾ। ਮਿੱਟੀ ਦਾ ਤੇਲ। ਮਿੱਟੀ ਦਾ ਤੇਲ ਬਹੁਤ ਲਿਆ ਕਰਦੇ ਤੇ।
ਮਿੱਟੀ ਦਾ ਤੇਲ, ਮਿੱਟੀ ਦਾ ਤੇਲ ਸਾਨੂੰ ਮੈਨੂੰ ਪਤਾ ਹੈ ਜਦ ਸਾਡੇ
ਕੋਲੇ ਵਾਲੀਆਂ ਭੱਠੀਆਂ ਹੁੰਦੀਆਂ ਤੇ ਹੁਣ ਤਾਂ ਸਿਲੰਡਰ ਲਿਖਤੇ 25 ਜੀ। ਕੋਲਾ ਲਿਆਓ ਪਏ ਨਾ, ਕੋਲੇ ਵਾਲੀਆਂ ਭੱਠੀਆਂ ਆਉਣੀਆਂ, ਦਈ ਜਾਓ ਸੇਕ, ਗੈਲੇ ਡੀਜ਼ਲ ਵਾਲੀ ਚੱਲੀ ਜਾਣੀ।
ਉਹ ਕੋਲੇ ਵਾਲਾ ਵਧੀਆ ਕੰਮ ਬੰਦ ਹੋ ਗਿਆ, ਅੱਧੇ ਹਲਵਾਈ ਮਰ ਲੈਣੇ ਤੇ ਦਮਾ ਹੋ ਕੇ। ਕੋਈ ਚੁੱਲ੍ਹੇ ਕੋਲ, ਉਹਦੇ ਕੋਲ ਵੀ ਤਾਂ ਪਹਿਲਾਂ ਭੱਠੀ ਕੋਲ। ਹਾਂ, ਬਾਬਾ ਛਿੜ ਪਿਆ ਪਰਸੋਂ ਚੌਥੇ ਮੇਰੇ ਕੋਲ, ਕਹਿੰਦਾ ਕਿਆ ਹਾਲ ਆ? ਮੈਂ ਵਧੀਆ ਹੈ। ਕਹਿੰਦਾ ਯਾਦ ਆ ਪੁਰਾਣਾ ਸਮਾਂ? ਬਾਬੇ ਨੇ ਮਠਿਆਈ ਬਹੁਤ ਬਣਾਈ ਵੀ ਸਾਨੂੰ ਸਾਡੇ।
ਸਾਡੇ ਵਿਆਹ ਨੂੰ ਉਹੀ ਤਾਂ ਭੈਣ ਦੇ ਨੂੰ।
ਜੀਤ ਹੁੰਦਾ ਤਾਂ ਹਲਵਾਈ ਦਾ, ਤਾਂ ਦੂਆ ਭਾਈ ਬੜਾ ਇਹ ਹੁੰਦਾ ਤਾਂ ਬਾਬਾ। ਕਹਿੰਦਾ ਕਿਆ ਹਾਲ ਹੈ? ਮੈਂ ਵਧੀਆ ਹੈ। ਕਹਿੰਦਾ ਕਿੱਧਰ ਹੈ ਹੁਣ, ਉੱਥੇ ਹੀ ਹੈ ਘਰ ਕਿ ਬਾਹਰ ਹੈ? ਮੈਂ ਕਿਹਾ ਆ ਜੀ। ਕਹਿੰਦਾ ਬੇਬੇ ਨੂੰ ਮਿਲ ਕੇ, ਮੈਂ ਕਿਹਾ ਆ ਜਾ, ਬੇਬੇ ਪਰੇ ਬੈਠੀ ਹੁੰਦੀ ਹੈ। ਕਹਿੰਦਾ ਬੜੇ ਵਿਆਹ ਪਕਾਏ ਆ ਬਈ, ਕਹਿੰਦਾ ਸਾਲ ਮੈਂ ਇੱਕ ਵਿਆਹ ਕਰੇ ਕਰਦੇ ਤੇ ਕਹਿੰਦਾ। ਭੱਠੀ ਪੱਕੀ, ਉਹ ਪੱਟੀ ਵੀ ਸੀ ਤੈਨੂੰ ਕਿਹਾ। ਜਿੱਥੇ ਕੁਲਦੀਪ ਦੀ ਦੁਕਾਨ ਜਿੱਥੇ ਢੇਰ ਆ ਹੁਣ, ਉੱਥੇ ਪੱਕੀ ਭੱਠੀ ਪੱਟੀ ਹੁੰਦੀ ਸੀ ਤੇਰੀ ਦੂਈ ਕੋਲੇ ਵਾਲੀ।
ਮਠਿਆਈ ਵਾਲਾ ਕਮਰੇ ਦੀ ਚਾਬੀ ਜਿਹਦੇ ਕੋਲ ਹੋਣੀ, ਉਹਨੇ ਸਮਝ ਲੈ ਇੱਕ ਲੇਖੇ ਦਾ ਥਾਣੇਦਾਰ ਬਣਿਆ ਪਿਆ ਹੁੰਦਾ।
ਲਾ ਲਾ ਹੋਰ। ਪੱਕਾ।
ਜਿਹਦੇ ਕੋਲ ਚਾਬੀ ਹੁੰਦੀ ਸੀ।
ਜਾ ਕੇ ਮਠਿਆਈ ਆਮ ਤੀ, ਹੁਣ ਤਾਂ ਆਮ ਹੋਈ ਪਈ ਆ।
ਘਰ ਦੀ ਮਠਿਆਈ।
ਹੁਣ ਤਾਂ ਹੁਣ ਖਾਲਾ ਜਾ ਕੇ ਜਾਣੂ ਮਿਲਣੀ।
ਘਰ ਦੀ।
ਅੱਡੇ ਤੇ ਹੁਣ ਮਿਲ ਜਣੀ, ਪੈਸੇ ਹੈਗੇ ਜਾਂ ਪੈਸਾ ਵੀ ਨਹੀਂ ਤਾਂ ਹੁੰਦਾ ਮੁੱਲ ਲੈਣ ਨੂੰ ਵੀ।
ਹੋਰ।
ਹੁਣ ਤਾਂ ਅਗਲਾ ਜਦੇ ਪੀਜ਼ੇ ਬਰਗਰ 100
ਜਾਂ ਤਾਂ ਬੰਦਾ 2 ਰੁਪਏ ਬਚਾਉਣੇ, ਹੁਣ ਨਹੀਂ ਚੱਕਰ ਕੋਈ 2 ਰੁਪਏ ਦਾ ਕਿਸੇ ਨੂੰ ਵੀ ਤਾਂ ਉਹ ਨਹੀਂ ਹੈਗਾ।
ਦੋ ਦਾ।
ਜਾਂ ਤਾਂ 2 ਰੁਪਏ 50 ਪੈਸੇ ਬਚਾਉਣੇ ਜਾਂਦਾ।
ਹੁਣ ਤਾਂ ਅਗਲਾ ਲੱਖਾਂ ਰੁਪਈਆ ਨਹੀਂ ਬਚਾਉਂਦਾ।
ਰਾਸ਼ਨ ਕਾਰਡ ਤਾਂ ਅਸੀਂ ਇਕੱਠੇ ਕਰ ਦਿੰਦੇ। ਹੁਣ ਕਿਹੜਾ ਰਾਸ਼ਨ ਕਾਰਡ ਇਕੱਠਾ ਕਰਦਾ? ਅਗਲਾ ਕਹਿੰਦਾ ਭੇਜ ਦਿਓ, ਫੋਨ ਕਰਦੇ ਦੁਕਾਨ ਪਰ ਨੂੰ ਵੀ ਇੰਨਾ ਸਮਾਨ ਭੇਜ ਦੇ। ਹਾਂ, ਲਿਖ ਕੇ ਭੇਜਦਾ ਅਗਲਾ ਹੁਣ। ਹੈ ਕਿ ਨਹੀਂ?
ਅਰੇ ਸਮੇਂ ਬਦਲ ਗਏ, ਸਮੇਂ ਬਦਲ ਗਏ।
ਬਦਲ ਗਏ ਜੀ,
ਬਹੁਤ ਵਿਆਹ ਵਗਾਏ ਕਹਿੰਦਾ। ਵਾਹ। ਮੈਂ ਕਿਹਾ ਆ ਜੀ।
ਕੋਲੇ ਵਾਲੀ ਤਾਂ ਇੱਕ ਪੰਗਾ ਰਹਿੰਦਾ, ਐ ਥੋੜਾ ਵੀ ਕੋਲਾ ਤਾਂ ਘੱਟ ਹੋ ਜਾਣੀ।
ਹਾਂ।
ਹਾਂ, ਚੱਕ ਲਓ ਚੀਜ਼ ਉੱਬਣ ਲੱਗੀ ਸਾਈਡਾਂ ਪਰ, ਤੇ ਹੁਣ ਤਾਂ ਜਦੇ ਬੰਦ ਕਰ ਦਿੰਦੇ ਆ।
ਸਵੇਰੇ ਮੇਰੀ ਗੱਲ ਸੁਣ ਲਾ, ਉਹਦਾ ਐਂ ਤਾਂ ਕੋਲਾ ਇੱਕ ਬੰਦੇ ਨੇ ਕੋਲਾ ਭੰਨਣਾ, ਭਰ ਦੇਣੀ ਭੱਠੀ, ਫੁੱਲ ਕਰ ਦੇਣੀ, ਫੁੱਲ ਕਰੀ ਵੀ ਸਾਰੀ ਦਿਹਾੜੀ ਕੱਢ ਦੇਣੀ ਸੀ ਭੱਠੀ। ਜੇ ਕਿਤੇ ਮਾੜਾ ਆਂਚ ਘਟ ਗਈ, ਕੋਲੇ ਸਿੱਟ ਦੇਣੇ।
ਹੂੰ। ਨਹੀਂ ਹਵਾ ਦੇ ਦੇ, ਨਹੀਂ ਹਵਾ ਦੇ ਦੇਣੀ ਉਹਨੂੰ।
ਜਾਂ ਸ਼ਾਮ ਨੂੰ ਭੱਠੀ ਬੰਦ ਕਰਨੀ ਹੈ, ਭੱਠੀ ਇੱਕ ਨਹੀਂ ਚੱਲਦੀ ਸੀ 4-5 ਦਿਨ। ਜੇ ਮਠਿਆਈ ਸਾਰੇ ਘਰ ਦੇ ਬਣਾਉਂਦੇ ਅਗਲੇ ਦਾ ਆਪਣਾ ਰਸਗੁੱਲੇ, ਗੁਲਾਬ ਜਾਮਣ ਸਭ ਘਰ ਦੀ ਤਿਆਰ ਕਰਦੇ ਤੇ 4-5 ਦਿਨ ਭੱਠੀ ਚੱਲਦੀ ਹੁੰਦੀ ਸੀ ਉਹ।
ਹੂੰ। ਕਰਤਾ।
ਸਵੇਰੇ ਕੋਲੇ ਉੱਕਣੀ ਫੇਰ ਭਰਦੇ, ਉਹੀ ਅੱਗ ਨਾਲ ਫੇਰ ਚੱਲ ਪੈਣਾ ਉਹਨੇ। ਇੰਨੀ ਆਂਚ ਹੁੰਦੀ ਸੀ ਕੋਲੇ ਦੀ, ਯਾਨੀ ਖੜੀ ਗੈਸ ਹੁੰਦੀ ਸੀ ਕੋਲੇ 'ਚ ਚੜ੍ਹਦੀ ਸੀ ਥੜੀ ਨਾ ਦਮ ਇਹਨੂੰ ਅੰਦਰ।
ਹੂੰ। ਬੰਦ ਕਮਰੇ 'ਚ,
ਹਾਂ, ਉਹ ਸਾਲਾ ਦਮਾ ਕਰਦੀ ਸੀ ਉਹ ਫਿਰ।
ਖੁੱਲੇ 'ਚ ਜ਼ਿਆਦਾ ਚੱਲਦਾ ਤਾ।
ਹਾਂ, ਹਲਵਾਈ ਤਾਂ ਕਹਿੰਦੇ ਹਲਵਾਈਆਂ ਤਾਂ ਕੱਦੇ ਮਰ ਮੁਰ ਲੈਣਾ ਤਾਂ ਕਹਿੰਦਾ ਕਿ ਜੇ ਕਹਿੰਦੇ ਆਹ ਚੁੱਲ੍ਹੇ ਨਾ ਆਉਂਦੇ ਗੈਸ ਵਾਲੇ। ਗੱਲ ਵੀ ਠੀਕ ਆ ਉਹਨਾਂ ਦੀ।
ਗੈਸ ਡੀਜ਼ਲ ਵਾਲੀ ਭੱਠੀਆਂ ਵੀ ਹੁੰਦੀ ਤੇ ਐਂ ਤਾਂ
ਹਾਂ, ਉਹੀ ਕੰਮ ਹੋ ਗਿਆ। ਇਹ ਕਹਿੰਦਾ ਕੋਲਾ ਵੀ ਗਿਆ, ਕੋਲਾ ਵੀ ਗਿਆ, ਸਮਝ ਲੈ ਤੂੰ, ਕੋਈ ਨਹੀਂ ਬਟ ਬਾਲਦਾ ਹੈਗਾ।
ਨਾ ਕੋਲਾ।
ਤੇਰਾ ਆਹ ਵੀ ਗਿਆ, ਕਿਆ ਕਹਿੰਦੇ ਇਹਨੂੰ ਸਾਲੇ ਨੂੰ, ਦਿਮਾਗ ਮਾਰੇ ਨਿਕਲ ਗਿਆ। ਕੋਲਾ ਵੀ ਗਿਆ, ਇੱਕ ਹੁਣ ਦਿਮਾਗ ਮਾਰੇ ਨਿਕਲ ਗਿਆ। ਹੁਣ ਥੋੜੀ ਗੱਲ ਯਾਦ ਆਈ ਵੀ ਤੀ ਮੇਰੇ।
ਮਿੱਟੀ ਦਾ ਤੇਲ।
ਮਿੱਟੀ ਦਾ ਤੇਲ ਵੀ ਗਿਆ, ਕੋਲਾ ਵੀ ਗਿਆ, ਮਿੱਟੀ ਦਾ ਤੇਲ ਵੀ ਗਿਆ, ਡੀਜ਼ਲ ਵਾਲੀਆਂ ਭੱਠੀਆਂ ਵੀ ਗਈਆਂ, ਸਾਰਾ ਕੁਝ ਚਲੇ ਗਿਆ।
ਹੂੰ। ਡੀਜ਼ਲ ਵਾਲੀਆਂ ਭੱਠੀਆਂ ਵੀ ਗਈਆਂ, ਸਭ ਗਈਆਂ। ਉਹ ਤਾਂ ਇਕੱਲੇ ਗੈਸ ਰਹਿ ਗਈ,
ਹੁਣ ਤੈਨੂੰ ਮਿੱਟੀ ਦਾ ਤੇਲ ਮਿਲਦਾ ਨੀ, ਡੀਜ਼ਲ ਕਿੱਥੇ ਫੂਕ ਦੂਗਾ ਤੂੰ 100 ਰੁਪਏ ਵਾਲਾ?
ਗੈਸ ਰਹਿ ਗਈ ਇਕੱਲੇ।
ਜਾਂ 3 ਰੁਪਏ ਡੀਜ਼ਲ ਤਾਂ ਨਾ ਮਿੱਟੀ ਦਾ ਤੇਲ 3 ਰੁਪਏ ਤਾਂ।
ਹੂੰ। ਆ ਦੂਆ 8-10 ਰੁਪਈਏ ਹੁੰਦਾ ਤਾਂ, 15, ਉਹਦੇ ਨਾਲ ਘੱਟ ਹੁੰਦਾ ਤਾ।
ਹਾਂ, ਬਸ ਫਿਰ ਹੁਣ ਕਿਹੜਾ ਫੂਕ ਦੂਗਾ?
ਜਾਂ ਤਾਂ ਹੋ ਨਹੀਂ ਜੇ ਲਿਆਓ ਕਾਰਡ ਪਰ ਡੀਜ਼ਲ, ਇੰਨਾ ਮਿੱਟੀ ਦਾ ਤੇਲ ਲੈ ਕੇ ਸਾਲੇ ਇੰਜਣ ਚਲਾਈ ਜਾਣੇ ਇੱਦਾਂ ਮਿਲਾ ਕੇ।
ਹੂੰ। ਆ
ਸਸਤਾ ਹੁੰਦਾ ਤਾ, ਇੰਜਣ ਚੱਲੀ ਜਾਇਆ ਕਰਦੇ ਤੇ ਉਹਦੇ ਗੱਲ।
ਇੰਜਣ ਗਿਆ, ਫਿਰ ਬੰਦੇ ਨੇ ਕਾਢ ਕੱਢੀ ਵੀ ਭਾਈ ਇੰਜਣ ਚਲਾਉਣੇ ਲੀਟਰ ਸਿਲੰਡਰ ਪਰ। ਸਿਲੰਡਰ ਪਰ ਖਾਂਦਾ ਤਾਂ ਤੇਲ ਉਹ 5 ਲੀਟਰ ਤੇਲ ਖਾਂਦਾ ਤਾਂ। ਮੈਂ ਚਲਾ ਕੇ ਦੇਖ ਲਿਆ, 2 ਦਿਨ ਸਿਲੰਡਰ ਲਾਉਂਦਾ ਕਾ ਮਾੜਾ ਹੀ ਛੱਡ ਕੇ ਗਿਆ। ਚੱਲੀ ਜਾਂਦਾ ਨਾ ਧੂਆਂ ਮਾਰਨਾ ਇੰਜਣ ਨਾ ਕੁਛ ਨਹੀਂ, ਸਾਡੀ ਸਪੀਡ ਸਮਾਂ ਤੇ ਆਵੇ ਉਹਦੇ ਨਾਲੇ ਵੱਜ ਜਾਂਦੀ ਸੀ ਸਿਲੰਡਰ ਨਾਲੇ। ਹੁਣ ਕਿਹੜਾ ਲਾ ਲੂ ਸਿਲੰਡਰ 1000 ਰੁਪਏ ਦਾ? ਸਕੀਮਾਂ ਤਾਂ ਬਹੁਤ ਕੱਢੀਆਂ ਮੁਲਕ ਨੇ।
ਬਹੁਤ
ਹਾਂ, ਗੱਡਿਆਂ ਗੱਡੇ ਸਾਤੇ ਥੋੜੇ ਜਿਹੇ ਪਹਿਲਾਂ ਵਾਲੇ।
ਪਹਿਲਾਂ ਗੱਡਿਆਂ ਜਿਹਾ ਕਰਦੀ ਜਾਂਦਾ, ਹੁਣ ਬਾਅਦ ਚ ਆਏ ਆ। ਤੈਂ ਦੇਖੀ ਗੱਡੇ ਵਜਾਨ ਕੋਈ ਜਾਂਦੀ
ਮੈਂ ਨਹੀਂ ਗੱਡੇ ਦੇਖੇ, ਗੱਡੇ ਥੋੜੇ ਜਿਹੇ ਪਹਿਲਾਂ ਵਾਲੇ,
ਗੱਡੇ ਪਹਿਲਾਂ ਚਲੇ ਗਏ, 70-70 ਦੇ ਪਹਿਲਾਂ ਚਲੇ ਗਏ ਗੱਡੇ।
ਗੱਡੇ ਪਹਿਲਾਂ ਵਾਲੇ। ਤੇਰਾ ਇਹ ਦੇਖਿਆ ਜਿਹੜੇ ਘੋੜੇ ਬਣ ਕੇ ਨੱਚੇ ਕਰਦੇ ਤੇ ਚਾਰ।
ਘੋੜੇ ਬਣ ਕੇ?
ਹਾਂ, ਘੋੜਾ ਜਿਹਾ ਫਸਾਇਆ ਹੁੰਦਾ, ਵਿੱਚ ਬੰਦਾ ਹੁੰਦਾ ਤਾ ਉਹਨਾਂ ਦੇ
ਅੱਛਾ, ਵਿਆਹਾਂ ਚ।
ਵਿਆਹਾਂ 'ਚ ਵਿਚਾਲੇ ਘੋੜਾ ਜਿਹਾ ਬਣਾਇਆ ਹੁੰਦਾ, ਗਰਦਨ ਮੂਹਰੇ ਵਿੱਚ ਬੰਦੇ ਨੇ ਵੜ ਜਾਣਾ। ਉਹਨੂੰ ਕਹਿੰਦੇ ਘੋੜੇ ਨੱਚਣੇ।
ਅੱਛਾ ਅੱਛਾ।
ਅੱਜ ਵੀ ਘੋੜੇ ਆਇਆ ਬਾਜਾ ਆਇਆ ਵਾ ਚਾਰ ਹੈ।
ਉਹ ਜਿਹੜੇ ਅੱਗੇ ਉਹ ਕਰਦੇ ਨੇ, ਦਿਖਾਉਂਦੇ ਨਹੀਂ ਉਹ ਆਏ ਹੱਥਾਂ ਗੱਲ।
ਹਾਂ, ਹੁਣ ਸਾਲਾ ਸ਼ੌਂਕ ਹੀ ਨਹੀਂ ਰਿਹਾ ਉਹ ਜਿਹਾ, ਹੁਣ ਤਾਂ ਆਰਕੈਸਟਰਾ ਰਹਿ ਗਈਆਂ।
ਉਹ ਵੀ ਫੋਨ ਪਰ ਆ ਨਿਆਣਿਆਂ ਕੋਲ ਸਾਰਾ ਕੁਝ ਦੇਖਣ ਨੂੰ।
ਆ ਉਹ ਵੀ ਪਹਿਲਾਂ ਦੇਖੀ ਜਾਂਦੇ ਆ ਕਿਹੜਾ ਗਰੁੱਪ ਵਧੀਆ, ਕਿਹੜਾ ਗਿਆ ਹੈ ਅੱਗੇ।
ਅੱਗੇ ਚੀਜ਼ ਕੋਈ ਮਿਲਦੀ ਨਹੀਂ ਤੀ, ਅੱਗੇ ਤਮਾਸ਼ਾ ਹੋਏ ਕਰਦਾ ਤਾ ਪਿੰਡ 'ਚ, ਵਾਂ ਇਕੱਠੇ ਹੋ ਜਾਣਾ ਮੇਲਾ।
ਹਾਂ, ਮੇਲਾ ਲੱਗ ਜਾਂਦਾ, ਮੇਲਾ ਲੱਗ ਜਾਂਦਾ ਤਾ। ਹੁਣ ਜਾਂਦਾ ਕੋਈ ਨਿਆਣੇ ਰਹਿੰਦੇ ਚਾਰ ਬੈਠੇ ਮੂਹਰੇ ਉਹਨਾਂ ਦੇ ਛੋਟੇ
ਹੁਣ ਅਗਲਾ ਕਹਿੰਦਾ ਲੈ ਕਿਆ ਦੇਖ।
ਹੂੰ।
ਛੋਟੇ।
ਉਦੋਂ ਆਏ ਉੱਥੇ।
ਦੇਖੀ ਹੋਣਾ ਤਾਂ
ਮੁੰਡਾ ਗਿਆ, ਕਹਿੰਦਾ ਉੱਥੇ ਕਿਆ ਏ, ਕਹਿੰਦਾ ਲੈ, ਦੇਖ ਕੇ ਭੱਜਿਆ ਆ।
ਉਹੀ ਗੱਲ ਹੈ।
ਕਹਿੰਦਾ ਕੁਛ ਵੀ ਨਹੀਂ। ਮੈਂ ਅੱਗੇ ਹੀ ਦੇਖਣ ਨੂੰ ਤਾਂ ਅਸੀਂ ਆਇਆ ਕਰਦੇ।
ਐਂਟਰਟੇਨਮੈਂਟ ਦੇ ਸੋਰਸ ਬਹੁਤ ਵੱਧ ਗਏ।
ਅੱਗੇ ਵੀਜ਼ਰ ਆਇਆ ਕਰਦਾ ਤਾ ਪਿੰਡ ਵਿੱਚ ਦੂਆ।
ਉਹ ਹੈ ਜਿਹੜਾ ਫੋਨ ਹੈ ਨਾ, ਫੋਨ ਨੇ ਸਾਰਾ ਕੁਝ ਖਤਮ ਕਰਤਾ।
ਫੋਟੋ ਦਿਖਾਉਣੇ ਵਾਲਾ। ਫੋਨ ਨੇ ਸਭ ਕੁਝ।
ਸਭ ਕੁਝ
ਜਿਹੜੀ ਮਰਜ਼ੀ ਬਾਜੀ ਕੱਢ ਲੈ ਇਹਦੇ ਮੈਂ, ਚੌਂਕੇ ਵਾਲੀ ਬਾਜੀ ਹੁੰਦੀ ਸੀ ਅੱਗੇ ਪਿੰਡਾਂ ਮਾ, ਉਹ ਇਹਦੇ ਪਰ ਦੇਖ ਲੈ ਤੂੰ ਕੱਢ ਕੇ, ਜਿਹੜੀ ਮੰਜੇ ਥੱਲੇ ਮਾਰ ਕੇ ਜੰਪ।
ਉਹੀ ਕਹਿੰਦਾ, ਅੱਗੇ ਐਂਟਰਟੇਨਮੈਂਟ ਇਹੋ ਜਿਹਾ ਹੁੰਦਾ ਤਾ ਬਈ ਟਾਵਾਂ ਟਾਵਾਂ ਕਰਦਾ ਤਾ, ਤਾਂ ਹੀ ਸਾਰਾ ਪਿੰਡ ਇਕੱਠਾ ਹੋ ਜਾਂਦਾ ਤਾ।
ਉਹ ਸਾਰਾ ਪਿੰਡ ਇਕੱਠਾ ਹੁੰਦਾ।
ਪਿੰਡ ਵਿੱਚ ਉਹ ਫੋਟੋਆਂ ਦਿਖਾਉਣ ਆਇਆ ਕਰਦੇ ਤੇ, ਉਹ ਫੋਟੋਆਂ ਦੇਖ ਕੇ ਖੁਸ਼ ਹੋਈ ਜਾਇਆ ਕਰਦੇ, 1 ਰੁਪਏ ਦੀਆਂ ਲਾਏ ਦੇਖਣੀਆਂ ਫੋਟੋਆਂ, ਫੋਟੋਆਂ ਦੇਖ ਕੇ ਖੁਸ਼ ਹੋਈ ਜਾਣਾ, ਦੱਸ ਐਕਟਰਾਂ ਦੀਆਂ।
ਹਾਂ।
ਰੁਪਈਏ ਵਿੱਚ।
ਇਹ ਇਹੋ ਜਿਹੇ ਕੰਮ ਤੇ।
ਫੋਨ ਨੇ ਤਾਂ ਘੜੀਆਂ ਵੀ ਖਾ ਗਿਆ, ਦਾਦੀ ਘੜੀ ਹੈ ਕਿਸੇ ਦੇ ਹੁਣ।
ਖਾ ਗਿਆ, ਘੜੀ ਵੀ ਖਾ ਗਿਆ।
ਸਭ ਕੁਝ ਖਾ ਗਿਆ, ਇਹ ਬੰਦਾ ਵੀ ਖਾ ਜਾਣਾ ਇਹਨੇ ਹੌਲੀ ਹੌਲੀ, ਤੂੰ ਟੈਨਸ਼ਨ ਨਾ ਲੈ।
ਬੰਦਾ ਖਾਧਾ ਹੋਈ ਟੈਨਸ਼ਨ ਪਾਇਆ ਪਿਆ ਸੁਣ ਲੈ।
ਜਮਾ ਹੀ ਖਾ ਜਾਣਾ ਇਹਨੇ। 2-4 ਸਾਲ ਤੱਕ ਤੂੰ ਦੇਖਦਾ ਜਾ, ਇਹਨੇ ਬੰਦਾ ਹੀ ਖਾ ਜਾਣਾ।
ਹਾਂ।
ਜਿਹੜੀ ਹਾਲ ਹੈ ਇਹਦੇ। ਨਿਆਣੇ ਤਾਂ ਕਰਤੇ ਸਦਾਈ ਨੇ।
ਨਿਆਣੇ ਤਾਂ ਹੋ ਗਏ ਥੋੜੇ ਸਦਾਈ।
ਦਿਮਾਗ ਇਹੋ ਜਿਹਾ ਬਣਾਤੇ ਨੇ।
ਤਾਂ ਉਧਰ ਨੂੰ ਚੱਲੀ ਜਾਂਦਾ ਬੰਦਾ, ਜਿੱਧਰ ਨੂੰ ਮਰਜ਼ੀ ਲਾ ਲਾ।
ਅੱਜ ਇੰਸਟਾਗ੍ਰਾਮ, ਯੂਟਿਊਬ ਨੇ ਜ਼ਿਆਦਾ ਕੰਮ ਚੱਕਤਾ ਇਹਨਾਂ ਨੇ।
ਇਹਨਾਂ ਨੇ ਜ਼ਿਆਦਾ ਚੱਕਤਾ।
ਰੀਲਾਂ ਹੀ ਨਹੀਂ ਮੁੱਕਦੀਆਂ, ਬਸ ਉਂਗਲੀ ਮਾਰੀ ਜਾ, ਚਾਹੇ ਸਾਰੀ ਦਿਹਾੜੀ ਕੇ ਪੱਕਾ ਹੀ ਲੱਗਿਆ ਰਿਹਾ ਤਾਂ ਵੀ ਨਹੀਂ ਮੁੱਕਣੀਆਂ।
ਹਾਂ, ਬਿੰਦਰ ਕੱਲ੍ਹ ਕਹਿੰਦੇ ਸੀ ਤਾਂ ਕਹਿੰਦਾ ਫੋਨ ਵੇਚਣਾ ਮੈਂ, ਕਹਿੰਦਾ ਹਾਲੇ ਮੈਂ ਅੱਜ ਚੱਲਣੇ ਦੀ ਹਟ ਕੇ, ਕਹਿੰਦਾ ਇੰਸਟਾਗ੍ਰਾਮ ਤੇਰਾ ਫੇਸਬੁੱਕ ਐਂ ਚੱਲਣੇ ਆ, ਵਧੀਆ ਫੋਨ ਤੇ ਚੱਲਦਾ। ਮੈਂ ਵਧੀਆ ਤਾਂ ਬਿਮਾਰੀ ਦਾ ਘਰ ਸਾਲਾ।
ਇਹ ਤਾਂ ਛੱਡ ਸਕਦਾ ਨਹੀਂ, ਉਹੀ ਤਾਂ ਮੈਂ ਤੈਨੂੰ ਕਹਿੰਦਾ, ਹੁਣ ਤੂੰ ਛੱਡ ਦੂੰਗਾ ਇੱਕ ਦਿਨ ਇਹਦੇ ਬਿਨਾਂ?
ਮੈਂ ਛੱਡ ਸਕਦਾ ਨਹੀਂ ਬੰਦਾ। ਨਹੀਂ ਸਰਦਾ ਹੈਗਾ। ਜਮਾਂ ਹੀ ਨਹੀਂ ਸਰਦਾ ਬਾਈ।
ਕੋਈ ਇਹ ਵੀ ਨਸ਼ਾ ਇੱਕ, ਜਿਹੜਾ ਲੱਗ ਗਿਆ, ਫੇਰ ਨਹੀਂ ਛੁੱਟਦਾ।
ਹੁਣ ਭਈਆ ਭੇਜ ਦੀਂ ਮੇਰਾ ਕੱਲ੍ਹ ਨੂੰ।
ਮੈਂ ਭੇਜਣਾ ਜੇ।
ਤੈਨੂੰ ਮੈਂ ਕਿਹਾ, ਇਹਨੂੰ ਮੈਂ ਕਿਹਾ ਮੈਂ ਬੰਦਾ ਮੈਂ ਜਾਇਆ, ਮੈਂ ਬੰਦਾ ਉੱਥੇ ਹੈ ਨਹੀਂ, ਉਹ ਕਹਿੰਦਾ ਮੈਂ ਮੰਮੇ ਤੇ ਆਉਣਾ। ਇਹ ਤਾਂ ਕਹਿੰਦਾ ਮੇਰੇ ਆਉਣਾ ਨਹੀਂ। ਮੈਂ ਜਾ ਕੇ ਆਈ ਭਈਏ ਕੋਲ ਸਾਜਰੇ। ਸਾਜਰਾ ਵੀ ਕਹਿੰਦਾ 7 ਵਜੇ ਵੇ ਤੇ। ਮੈਂ ਤਾਂ ਦੇਖ ਲਿਆ ਵੀ ਇਹਦੇ ਮਿੰਜੇ ਪਿਆ ਬੋਲਦਾ ਇਹ। ਹਾਂ ਨਾ, ਠੀਕ ਹੈ ਗੱਲ, ਮੈਂ ਗੈਸ ਲਾ ਲਿਆ ਤੇਰਾ ਵੀ ਮਿੰਜੇ ਪਿਆ ਦੇ।
ਉਹ ਕਾਹਨੂੰ?
ਹਾਂ।
ਗੋਹਾ ਕੂੜਾ ਕਰਦਾ ਤਾ।
ਬਾਤ ਕਰ ਗੋਹਾ ਕੂੜਾ।
ਹੋਰ ਕਿਆ?
ਉੱਠ ਬੈਠ ਪਿਆ ਹੋਣਾ ਪੱਕਾ।
ਮੈਂ 6 ਵਜੇ ਉੱਠ ਖੜਦਾ।
ਅੱਛਾ।
6 ਕੁ ਵਜੇ।
ਚੱਲ, ਹੁਣ ਤੂੰ
6 ਵਜੇ ਉੱਠ ਕੇ ਗੋਹਾ ਗੂਹਾ ਚੱਕ ਕੇ 7:30 ਵਜੇ।
ਨੰਬਰ ਤੇਰੇ ਵਾ ਬੰਦੇ ਬੈਠੇ, ਤੂੰ ਨੰਬਰ ਤਾਂ ਰੱਖ ਉਹਨਾਂ ਦਾ।
ਉਹ ਯਾਰ, ਉਹਨੂੰ ਬੋਲੇ ਦਾ ਨੰਬਰ ਰੱਖ ਕੇ ਕਰੂੰਗਾ ਕਿ ਉਹਨੂੰ ਅੱਧਾ ਸੁਣਨਾ ਨਹੀਂ। ਮੈਂ ਦਿੱਤਾ ਵੀ ਨਹੀਂ, ਦੋਹਾਂ ਦੇ ਨੰਬਰ ਨਹੀਂ ਹੈਗਾ, ਦੂਆਂ ਦਾ ਹੈਗਾ ਤਾਂ।
ਦੂਆ ਜਿਹੜਾ ਬੋਲਦਾ ਸ਼ੇਰ ਸੁਣਦਾ, ਉਹਦਾ ਰੱਖ ਲੈ ਦੇਵਰਾਜ ਦਾ।
ਦੋਹਾਂ ਦੇ ਨੰਬਰ ਨਹੀਂ ਹੈਗਾ।
ਚਾਹੀਦਾ ਬੰਦੇ ਦਾ ਨੰਬਰ ਯਾਰ ਕੋਲ।
ਹਾਂ, ਨੰਬਰ ਤਾਂ ਚਾਹੀਦਾ ਇਹ ਤਾਂ।
ਹਾਂ।
ਸ਼ਾਮ ਨੂੰ ਜਾ ਆਊਂਗਾ ਉਹਦੇ ਕੋਲ, ਮੈਂ ਪੁੱਛ ਲੂੰਗਾ।
ਜਾ ਆਈਂ ਸ਼ਾਮ ਨੂੰ।
ਸ਼ਾਇਦ ਕੱਲ੍ਹ ਨੂੰ ਕਹਿੰਦਾ ਤਾਂ ਆਉਣਾ, ਕੱਲ੍ਹ ਨੂੰ ਮੈਂ ਨਹੀਂ ਰੱਖੂੰਗਾ, ਤੂੰ ਰੱਖ।
ਮੇਰੇ ਕੰਨੀ ਛੱਡ ਉਹਨੂੰ ਹੁਣ। ਮੈਂ ਕਰਾਵਾਂ ਜਿਹੜੇ ਕੱਢਾ ਕੱਲਾ ਬੁੱਝਾ ਦਿਖਦਾ ਏ। ਇਹ ਕਹਿੰਦਾ ਜਦ ਲੱਗਣੇ ਤੇ ਕਹਿੰਦਾ ਰਹਿਣ ਦੇ, ਮੈਂ ਨਹੀਂ, ਇਹ ਠੀਕ ਛੱਡਣਾ ਨਹੀਂ ਵਿੱਚ। ਮੈਂ ਸਾਰਾ ਸਾਫ਼ ਕਰਨਾ। ਕੱਲ੍ਹ ਨੂੰ ਸਾਫ਼ ਕਰਾ ਦੇਣੇ ਸਾਰੇ ਹੀ। ਮੌਸਮ ਹੋ ਗਿਆ ਠੰਡਾ ਹੁਣ।
ਉਹ ਤਾਂ ਹੈ ਉਹ।
ਹਾਂ। ਘੁੰਮ ਜੂਗੇ ਨਾਲ ਆਪ। ਠੀਕ ਨਹੀਂ? ਵਾਹ। ਹੋਰ?
ਵਧੀਆ।
ਵਧੀਆ।
ਓਕੇ ਰਿਪੋਰਟ ਹੈ ਨਾ, ਮੌਸਮ ਠੰਡਾ।
ਠੀਕ ਹੈ। ਤੇਰਾ ਸਵੇਰੋਂ ਜਦ ਮੈਂ ਆਇਆ ਉੱਧਰ ਤੇ ਕੁੜੀਆਂ ਨੇ ਆਉਣਾ ਤਾਂ ਮੈਂ ਸਮਾਨ ਲਿਆ ਝੋਲਾ ਭਰ ਕੇ। ਕਹਿੰਦਾ ਤੁਸੀਂ ਵੀ ਦੁਕਾਨ ਨੂੰ ਦੱਸ ਦਿੰਦੇ ਆ ਵੀ ਸਮਾਨ ਲੈ ਕੇ ਜਾਣਾ, ਕਹਿੰਦਾ ਇੱਧਰ ਝੋਲਾ ਜਿਹੜੇ ਲਿਫਾਫੇ ਭਰ ਕੇ ਲਿਆਉਂਦੇ। ਮੈਂ ਦੇਖਿਆ ਤੇ ਖਾਣੇ ਪੀਣੇ ਨੂੰ ਬਣਾਈ ਮੇਰੀ ਦੁਕਾਨਾਂ, ਠੀਕ ਨੀ? ਹਿਸਾਬ ਕਰੂੰਗੇ ਭਾਈ ਮਹੀਨੇ ਬਾਅਦ, ਠੀਕ ਨੀ ਗੱਲ? ਮੈਂ ਇਹੀ ਕੰਮ ਖਾਤਰ ਹੈ, ਜੋੜ ਕੇ ਕਿੱਥੇ ਨੂੰ ਲਿਜਾਣੇ ਅਸੀਂ ਇਹ?
ਆ ਤੇਰੇ।
ਹੈਂ?
ਜੋੜ ਕੇ।
ਕਿੱਥੇ ਲਿਆ ਤਾ?
ਕਿਆ ਉਹਦੇ ਬਿੱਲੂ ਦੇ ਲੈ ਕੇ ਆਇਆ ਤਾ।
ਅੱਛਾ।
ਹਾਂ।
ਮੈਂ ਤਾਂ ਮਠਿਆਈ ਵਾਲੇ ਦੇ ਲੈ ਕੇ ਆਇਆ ਤਾ।
ਨਾ, ਮਠਿਆਈ ਵਾਲਾ ਕੰਮ ਤਾਂ ਆਪਣਾ ਸੰਧਾਰੇ ਵਾਲਾ ਨਿਬੜ ਲਿਆ।
ਅੱਛਾ।
ਹੁਣ ਤਾਂ ਮਠਿਆਈਆਂ ਕੁੜੀਆਂ ਨੇ ਲੈ ਕੇ ਆਉਣੀ ਸੀ ਸਾਨੂੰ। ਹੈ ਕਿ ਨਹੀਂ? ਆਪਾਂ ਨੇ ਸੰਧਾਰੇ ਵਾਲਾ ਨਿਬੇੜਤਾ ਪਹਿਲਾਂ।
ਨਹੀਂ, ਇਹਨੇ ਵੀ ਲੈ ਕੇ ਜਾਣਾ ਇੱਕ ਡੱਬਾ ਇਹ ਤਾਂ।
ਹੈਂ?
ਇੱਕ ਡੱਬਾ ਤੇ ਇਹ ਵੀ ਲੈ ਕੇ ਜਾਊਂਗਾ।
ਨਹੀਂ, ਮੈਂ ਕਹਿੰਦਾ ਲੈ ਜਾਊਂਗਾ ਵੀ ਹੁਣ ਕਿੱਕਣਾ ਬਈ।
ਲੈ ਭੁੱਲ ਗਿਆ ਯਾਰ।
ਹਾਂ।
ਘਰ ਵਾਲੀ ਨੇ ਨਹੀਂ ਬੰਨ੍ਹਣ ਜਾਣਾ ਸਹੁਰੇ ਆ?
ਕਿਹਨੇ?
ਘਰ ਵਾਲੀ ਨੇ।
ਉਹ ਹੁਣ ਮੇਰੀ ਗੱਲ ਸੁਣ ਲੈ, ਕੰਮ ਚੱਲਦਾ ਹਾਂ।
ਹਾਂ, ਉਹ ਪੁਰਾਣੀ ਕਰਤੀ। ਆ ਦੇਖ ਲੈ ਹੈ। ਉਧਰ ਪੁਰਾਣਾ ਕੰਮ ਕਰਤਾ।
ਉਹਨਾਂ ਦੀਆਂ ਕੁੜੀਆਂ ਹੈਗੀਆਂ, ਠੀਕ ਨੀ ਗੱਲ? ਹੁਣ ਬੁੜੀਆਂ ਦਾ ਕੰਮ ਹੈ?
ਆ ਸੁਣ ਲੈ।
ਆਲਾ ਨਹੀਂ ਦਾ। ਹਾਂ। ਹੁਣ ਬੁੜੀਆਂ ਦਾ ਕੋਈ ਕੰਮ ਨਹੀਂ ਹੈਗਾ।
ਕੀੜੀਆਂ ਆ ਗਈਆਂ ਮੰਜੇ ਪਰ।
ਕੀੜੀਆਂ?
ਭੂਰੀਆਂ ਕੀੜੀਆਂ।
ਇਹ ਕੁਛ ਰੱਖਤਾ ਹੋਣਾ ਜੇ ਆਪਾਂ ਸਮਾਨ ਗਿਰ ਜਾਂਦਾ ਨਾ ਕੋਈ, ਫੇਰ ਕੀੜੀ ਚੜ੍ਹਦੀ ਹੈ।
ਸਮਾਨ ਗੇਰ ਦਿੰਦੇ ਆ ਉੱਪਰ।
ਕੱਲ੍ਹ ਤੁਸੀਂ ਉਹ ਗੇਰਿਆ ਠੰਡਾ ਉਰੇ।
ਇਹਨੇ ਰੱਖੇ ਸਮੋਸੇ ਆਈ ਗੁੰਜੇ ਪਏ ਤੇ।
ਠੰਡਾ ਗਿਰਿਆ ਉਰੇ।
ਦੱਲੀ ਦਾ ਜਨਮ ਦਿਨ ਨਹੀਂ ਖਾਧਾ ਕੱਲ੍ਹ।
ਠੰਡਾ ਗਿਰਿਆ, ਠੰਡਾ।
ਇਹ ਕਿਤੇ ਕੱਲ੍ਹ ਦੀਆਂ ਉੱਪਰੇ ਬੈਠੀਆਂ।
ਹਾਂ, ਇੱਕਣਾ ਹੀ ਆਏ।
ਹਾਂ, ਠੰਡੇ ਦਾ ਮਿੱਠਾ ਰਹਿ ਜਾਂਦਾ ਵਿੱਚ।
ਮਿੱਠਾ ਤਾਂ ਇੱਕਣਾ ਹੀ ਹੈ।
ਝਾੜ ਦਿੰਦੇ ਆ।
ਝਾੜ ਨਹੀਂ ਹੋਣਾ, ਧੋਣਾ ਪੈਣਾ ਹੁਣ ਤਾਂ।
ਧੋਣਾ ਪੈਣਾ ਹੈ।
ਝੜ ਜਾਣਾ।
ਮੰਜੇ ਵੀ ਬੁਣਨੇ ਆ ਯਾਰ ਇਹ। ਇਹਦਾ ਮੈਂ ਮੰਜਾ ਬੁਣਨਾ ਸਿੰਗਲ, ਇੱਕ ਵੀਡੀਓ ਪਾਈ ਦੇਖੀ ਦੀ ਆ ਮੈਂ ਹੁਣ, ਉਦੋਂ ਤੈਨੂੰ ਕਹਿੰਦਾ ਵੀ ਸਿੰਗਲ ਬੁਣੇ, ਮੈਂ ਕੁਛ ਨਹੀਂ ਪਤਾ ਲੱਗਦਾ। ਇੱਕ ਸੱਪ ਕੱਢਣ ਲੱਗਿਆ ਵਿੱਚ, ਦੇਖੀ ਖਿੱਚ ਕੇ ਵਿੱਚ ਵੜ ਗਿਆ ਸਾਲਾ ਇਹਦੇ। ਡਬਲ ਦੇ ਡਬਲ, ਇੰਨੀ ਜਗ੍ਹਾ ਰਹਿ ਗਈ ਵਿੱਚ।
ਉਰੇ ਖੇਤਾਂ ਕਰਕੇ ਪੰਗਾ ਏ।
ਉਹੀ ਤਾਂ ਗੱਲ ਹੈ, ਸਿੰਗਲ ਚਾਹੀਦਾ ਯਾਰ।
ਇੱਕ ਪਿਆ ਵੀ ਉਰੇ ਬਾਹਰ ਰਹਿੰਦਾ।
ਹਾਂ।
ਘਰਾਂ ਦਾ ਚੱਲੀ ਜਾਂਦਾ।
ਇਹਦੇ ਨਾਲ ਸਾਲੀ ਛਾਪਕੀ ਵੀ ਵੜਦੀ ਹੈ, ਸੱਪ ਵੀ ਵੜਦਾ, ਸਾਰਾ ਕੁਝ ਲੁਕਣ ਦੀ ਜਗ੍ਹਾ ਇਹਦੇ ਵਿੱਚ।
ਕੀੜੇ ਮਕੌੜੇ ਸਭ ਕੁਝ ਵੜਨਾ।
ਹਾਂ, ਤੈਨੂੰ ਪਤਾ ਲੱਗਣਾ ਨਹੀਂ।
ਉਰੇ ਖੇਤਾਂ ਕਰਕੇ ਸੌ ਚੀਜ਼, ਖੁੱਲ੍ਹੇ 'ਚ ਪਿਆ ਇਹ।
ਬਸ ਹੈਂ?
ਸਿੰਗਲ ਚਾਹੀਦਾ, ਸਿੰਗਲ।
ਸਿੰਗਲ ਹੀ ਚਾਹੀਦਾ ਬਾਈ ਉਰੇ। ਚਾਹੇ ਸਾਲਾ ਸਾਲ ਮਾ ਦੋ ਵਾਰੀ ਬੁਣ ਹੋਵੇ।
ਦੂਆ ਚਾਹੀਦਾ, ਉਹ ਵਾਲਾ ਦੌਣ ਵਾਲਾ।
ਦੌਣ ਵਾਲਾ ਨਹੀਂ ਲੋਟ।
ਸਿੰਗਲ ਦਾ ਵੇਟ ਵੀ ਦੇਖ ਲਈ, ਪੁੱਛ
ਜਿਹੜਾ ਉਹ ਹੋਵੇ।
ਹੈਂ?
ਢਿੱਲਾ ਹੋਵੇ ਫੇਰ ਖਿੱਚੀਏ, ਢਿੱਲਾ ਹੋਵੇ ਫੇਰ ਖਿੱਚੀਏ।
ਨਾ, ਦੂਏ ਨੂੰ ਨਾ, ਸਿੰਗਲ ਨੂੰ ਦੂਆ ਨਹੀਂ ਜਾਂਦਾ ਹੈਗਾ। ਸੂਤ ਦਾ।
ਨਾਲੇ ਅੱਛਾ, ਸੂਤ ਦਾ।
ਸੂਤ ਆ, ਇਹ ਟੁੱਟ ਜੂਗਾ, ਸਿੰਗਲ ਨੂੰ ਸੂਤ ਨਹੀਂ ਟੁੱਟ ਗਿਆ।
ਸੂਤ ਦਾ ਬੁਣ ਲਾ।
ਸੂਤ ਦਾ ਬਹੁਤ ਪੱਕਾ ਹੈ।
ਨੌਕੜੀਆ ਛਿੱਕੜੀਆ ਜਿਹੜਾ ਆਉਂਦਾ ਚੌਕੜੀਆ।
ਨਾ ਨਾ, ਆਹੀ ਬੁਣ ਨਵਾਰ ਵਾਲਾ ਹੀ, ਸੂਤ ਵਾਲਾ।
ਅੱਛਾ, ਸੂਤ ਦੀ ਨਵਾਰ ਦਾ।
ਹਾਂ, ਹਿੱਲੇ ਨਹੀਂ ਸਕਦਾ।
ਉਹ ਵਾਧੀ ਬਹੁਤ ਆ।
ਵਾਧੀ ਸਾਲੀ ਫੇਰ ਢੇੜ ਕੇ ਕੱਸਦੇ ਉਹਨੂੰ, ਕਿਆ ਦੋ ਖੁੰਝੇ ਢੇੜਨੇ ਉਹਦੇ।
ਨਹੀਂ, ਨਹੀਂ।
ਕੀ?
ਉਹ ਵਾਧੀ ਬਹੁਤ ਆ।
ਫਿਰ ਤੂੰ ਬਾਣ ਵਾਲਾ ਬਣਾਉਂਗਾ, ਹੈਂ?
ਉਹ ਆਹੀ ਠੀਕ ਹੈ ਯਾਰ, ਇਹਦੀ ਬੁਣ ਲਈ ਤੂੰ ਬਾਬਾ।
ਸਿੰਗਲ ਬੁਣ ਲਈ ਤਾਂ।
ਸਿੰਗਲ ਇਹਦੀ ਬੁਣ ਲਈ।
ਇਹਦਾ ਵੀ ਸਿੰਗਲ ਠੀਕ ਹੈ।
ਹਾਂ।
ਮੈਂ ਅੱਗੇ ਤਾਂ ਦੂਆ ਮੁੰਡੇ ਕਰਦੇ ਬੱਬੜ ਦੀ ਕਿਹੜਾ ਨਾਰੀਅਲ ਦੇ ਬਾਣ ਦਾ।
ਉਹ ਤਾਂ ਪਿੰਡੇ 'ਤੇ ਦੇਖਿਆ, ਉੱਪਰ ਹੀ ਛਪ ਜਾਂਦਾ ਤਾ।
ਉਹ ਕਾਹਦੇ ਉਹਦਾ ਸ਼ਬਦ ਦਾ ਵੀ ਤਾਂ ਠੀਕ ਤਾਂ ਉਹ ਉਹਦੇ ਪਰ ਢੂਹੀ ਰਗੜਨੀ ਰਾਤ ਨੂੰ,
ਉਹਦਾ ਬਹੁਤ ਲੜਦਾ ਬਹੁਤ ਉਹਦਾ।
ਹਾਂ।
ਖਾਜ ਰੇਕ ਤਾਂ ਹੁੰਦੀ ਸੀ। ਹੁਣ ਤਾਂ ਕਿਤੇ ਖਾਜ ਨਹੀਂ ਹੁੰਦੀ ਹੈ ਕਿ ਨਹੀਂ? ਆਹ ਉਹ ਚੱਲਦਾ ਤਾਂ ਰਗੜਾ ਰੋਈ ਜੇ ਪਿੱਤ ਹੁੰਦੀ ਸੀ ਬਹੁਤ, ਕਿਸੇ ਦੇ ਪਿੱਤ ਨਹੀਂ ਹੁੰਦੀ ਹੁਣ।
ਹੂੰ
ਪਿੱਤ ਅੱਗੇ ਦੇਖਿਆ ਕਿੱਕਣਾ ਹੁੰਦੀ ਹੁੰਦੀ ਸੀ।
ਹੂੰ।
ਇੱਕ ਹੁਣ ਕਾਹਦੇ ਹੁੰਦੇ ਕਿਸੇ ਦੇ, ਕਿਆ ਗੱਲ।
ਪਤਾ ਨਹੀਂ ਕਿਆ ਚੱਕਰ ਆ, ਹੁਣ ਪਿੱਤ ਨਹੀਂ ਹੁੰਦੀ।
ਹੋਣੀ ਆ ਪਿੱਤ ਯਾਰ, ਹੁਣ ਜਦ ਸਿਸਟਮ ਇਹੋ ਜਿਹਾ ਹੋ ਗਿਆ, ਧੁੱਪਾਂ 'ਚ ਕੰਮ ਹੀ ਨਹੀਂ ਕਰਨਾ ਕਿਸੇ ਨੇ।
ਜੇ ਧੁੱਪ ਮਾ ਰਹਿਣਾ ਹੀ ਨਹੀਂ ਕਿਸੇ ਨੇ, ਜੇ ਕੰਮੇ ਨਹੀਂ ਕਰਨਾ ਧੁੱਪ ਮਾ।
ਪਿੱਤ ਤਾਂ ਧੁੱਪਾਂ ਨੇ ਕਰਨੀ ਆ।
ਨਹੀਂ ਅੱਗੇ ਤਾਂ ਪੱਕ ਵੀ ਜਾਂਦੀ ਸੀ ਪਿੱਤ, ਇੰਨੀ ਨਿਕਲਦੀ ਸੀ ਯਾਰ, ਖਾਜ ਹੁੰਦੀ ਸੀ ਬਹੁਤ।
ਹੂੰ। ਹੁਣ ਪਿੱਤ ਨਿਕਲਦੀ ਹੋਣੀ।
ਪਿੱਤ ਨਿਕਲਦੀ ਨਹੀਂ ਕਿਸੇ ਦੀ ਨਿਕਲਦੀ ਹੁਣ। ਫਿਰ ਉਹਦੇ ਪਰ ਰਗੜਾ ਚੱਲਦਾ ਤਾ, ਖਾਜ ਹੋਣੀ।
ਹਾਂ, ਖਾ ਜਾਣੀ ਜਦ। ਤੇ ਇੱਕ ਹੋਰ ਆ, ਹੁਣ ਤਾਂ ਏਸੀ ਚੱਲ ਪੈਂਦਾ, ਪਿੱਤ ਊਂ ਨਹੀਂ ਲੜਦੀ।
ਹਾਂ ਲੜਦੀ ਆ ਫਿਰ ਜਦ ਤੈਨੂੰ ਜਦ ਗਰਮੀ ਆ ਕੇ ਤੇਰੇ ਪਸੀਨਾ ਜਾਣਾ ਪਿੱਤ ਪਰ ਫਿਰ ਲੜਨੀ ਆ ਉਹ।
ਗਰਮੀ 'ਚ ਪਿੱਤ ਵੀ ਜ਼ਿਆਦਾ ਲੜਦੀ, ਫਿਰ ਜਦ ਪੱਖੇ ਮੂਹਰੇ ਗਰਮੀ ਆਉਣੀ ਆ, ਉਹ ਲੜਦੀ ਆ।
ਸਲੂਣਾ ਪਾਣੀ ਉਹ ਨਿਕਲਦਾ ਸਰੀਰ ਮਤੇ, ਉਹ ਲੜਦਾ ਫਿਰ।
ਹਾਂ, ਹੁਣ ਏਸੀ 'ਚ ਲੜਦੀ ਨਹੀਂ। ਆਹ ਚੱਕਰ ਆ।
ਹੁਣ ਏਸੀ ਰੱਖਦੇ ਆ ਠੰਡੇ, ਇਹਦਾ ਫਰਕ ਬਹੁਤ ਹੈ।
ਹੂੰ। ਆਹ ਚੱਕਰ ਪੈ ਗਏ ਭਾਈ।
ਸਹੂਲਤਾਂ ਵੀ ਵੱਧ ਗਈਆਂ, ਬਿਮਾਰੀਆਂ ਵੀ ਵੱਧ ਗਈਆਂ, ਤਾਂ ਹੀ ਵਧੀਆ।
ਸਭ ਕੁਝ ਹੀ ਵੱਧ ਗਿਆ, ਖਰਚੇ ਪਰਚੇ ਸਹੂਲਤਾਂ।
ਹਾਂ, ਸਹੂਲਤਾਂ ਵੀ ਵਧੀਆ, ਬਿਮਾਰੀਆਂ ਵੀ ਵਧੀਆ।
90, 95, 2000 ਤੱਕ ਵਾਲਾ ਟਾਈਮ ਵਧੀਆ ਤਾ।
ਹਾਂ, ਅੱਗੇ ਸਾਲੇ ਖਾ ਕੇ ਬਾਹਰ ਹਗਣ ਜਾਂਦੇ ਤੇ ਹੁਣ ਬਾਹਰ ਖਾ ਕੇ ਘਰ ਹੱਕਦੇ ਆ ਕੇ ਸਾਲੇ ਖੇਤ ਬਣੇ ਘਰ ਨੂੰ ਮਾਰੂਗੇ। ਉਲਟੇ ਗਿਆ ਜ਼ਮਾਨਾ ਫੇਰ।
ਹਾਂ, ਜ਼ਮਾਨਾ ਤਾਂ ਉਲਟ ਹੋ ਗਿਆ, ਸਾਰੇ ਕੰਮ ਉਲਟ ਹੋ ਗਏ।
ਹਾਂ, ਉਹ ਕਹਿੰਦੇ ਪਾਣੀ ਬਹੁਤ ਆਉਂਦਾ ਨਾਲੀਆਂ 'ਚ। ਮੈਂ ਪਾਣੀ ਆਉਣਾ ਹੀ ਆ, ਘਰ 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 ਟੂਟੀ, ਘਰ ਘਰ ਸਮਰਸੀਬਲ ਹੈ।
ਉਹੀ ਚੱਕਰ ਆ।
ਹੈਂ, ਨਾਲੀ ਆਵੇ ਚੱਲੀ ਨਹੀਂ ਭਰ ਕੇ। ਅੱਗੇ ਨਲਕਾ ਹੁੰਦਾ ਤਾਂ ਇੰਨਾ ਕੁ ਗੇੜਦਾ ਤਾ, ਲੈ ਨਾਲੀ ਤੇ ਬਾਹਰ ਦੁਪਹਿਰ ਸੁੱਕ ਜਾਂਦਾ ਤਾ ਉਹ।
ਉੱਥੇ ਹੀ ਮੁੱਕ ਲੈਂਦਾ ਤਾ ਪਾਣੀ। ਪਹਿਲੀ ਗੱਲ ਤਾਂ ਕੋਈ ਗੇੜ ਨਹੀਂ ਹੁੰਦਾ, ਪੂਰਾ ਪੂਰਾ ਗੇੜਨਾ ਅਗਲੇ ਨੇ।
ਗੇੜਦਾ ਕਿਆ ਉਹਨੇ ਬਾਹਰ। ਹੁਣ ਜਿਹਦੇ ਨਹਾਉਣਾ ਬਟਨ ਦੱਬਣਾ ਉੱਧਰ,
ਉਹੀ ਕਹਿੰਦਾ ਪੂਰਾ ਪੂਰਾ ਗੇੜ ਦੇ ਤੇ ਅੱਗੇ।
ਉਹ ਸਾਲਾ 10 ਬਾਲਟੀਆਂ ਕਰਦੇ ਨੇ ਇੰਨੇ ਨੂੰ। ਅੱਗੇ ਇੱਕ ਬਾਲਟੀ ਭਰਨੀ ਉਹਨੇ ਨਹਾ ਲੈਣਾ ਬੰਦੇ ਨੇ। ਹੁਣ ਉਹੀ ਵਰਤੋਂ ਜ਼ਿਆਦਾ ਹੁੰਦੀ ਬਣਦੀ, ਆਵੇ ਨਾਲੀਆਂ ਭਰੀ ਜਾਂਦੀਆਂ ਹੈ। ਇਹਨਾਂ ਗੱਲਾਂ ਦਾ ਫਰਕ ਹੈ, ਲੈਵਲ ਤਾਂ ਡਾਊਨ ਜਾਣਾ ਹੀ ਹੈ।
ਤੇ ਕਹਿੰਦੇ ਲੈਵਲ ਡਾਊਨ ਜਾਂਦਾ, ਜਾਣਾ ਹੀ ਆ। ਆਹ
ਹਾਂ, ਖੇਤਾਂ ਜਿੰਨੇ ਤਾਂ ਪਿੰਡ ਮਾ ਪਾਣੀ ਵਰਤ ਹੁੰਦਾ ਹੁਣ ਵੱਧ ਵਰਤ ਹੁੰਦਾ।
ਵੱਧ ਆ। ਸ਼ਾਮ ਨੂੰ ਦੇਖ ਲਈ, 6 ਇੰਚੀ ਨਾਲੀ ਵਾਂਗੂ ਭੱਜਿਆ ਜਾਂਦਾ ਹੁੰਦਾ, ਨਾਲੀ ਫੁੱਲ ਭਰੀ।
ਜਾਣਾ ਉਹਨੇ ਪਰ ਜਾਂਦਾ ਤਾਂ ਹੀ ਹੈ। ਸਵੇਰੇ ਦੇਖੇ ਤਾਂ ਕੱਪੜੇ ਧੋਣ ਲੱਗ ਜਾਣਾ ਅਗਲੇ ਨੇ, ਮਸ਼ੀਨ 'ਮਾ ਕੱਪੜੇ ਸਿੱਟ ਦੇਣੇ ਉੱਧਰ, ਟਾਪੇ ਮਾ ਪਾਈਪ ਸਿੱਟ ਦੇਣਾ। ਜਿਹਦੇ ਗੈਲ ਗਿਆ ਨਿਚੋੜੀ ਜਾਣੇ, ਨਾਲੇ ਪਾਣੀ ਚੱਲੀ ਜਾਣਾ ਹੁੰਦਾ ਚਿਰ।
ਹੂੰ।
ਫੇਰ ਅੱਗਾ ਜਿਹੜਾ ਨਲਕਾ ਚਲਾਉਂਦੇ ਡਰਦਾ ਤਾਂ,
ਉਹ ਤਾਂ ਹੈ।
ਜੇ ਦਰਵਾਜ਼ੇ ਵਾਲੇ ਖੂਹ 'ਤੇ ਜਾਂਦੇ ਤੇ ਉੱਥੇ ਨੰਬਰ ਲੱਗਦੇ ਤੇ ਦਰਵਾਜ਼ੇ ਵਾਲੇ ਖੂਹ 'ਤੇ ਦੇਖਿਆ ਮੈਂ, ਉੱਥੇ ਨੰਬਰ ਲੱਗਦੇ ਤੇ ਜੇ ਮੈਂ ਨੂੰ ਪਲਾਣੀ ਲਾਉਣਾ ਤਾਂ ਵੀ, ਜੇ ਕੱਪੜੇ ਧੋਣੇ ਤਾਂ ਵੀ, ਨਹਾਉਣੇ ਨੂੰ ਆਪਣੇ ਬਾਲਟੀ ਲੈ ਕੇ ਜਾਣੀ
ਉਹ ਬਣਿਆ ਹੁੰਦਾ ਉਹਦਾ ਹੇਠਾਂ ਉਹਦੇ ਨਾ, ਉਹ ਬਣਿਆ ਹੁੰਦਾ ਉਹਦਾ ਚੋਚਾ ਜਿਹਾ,
ਉਧਰ ਜਗਦੀਪਾਂ ਦੀ ਮੋਟਰ ਹੁੰਦੀ ਸੀ ਉੱਥੇ।
ਹੈ।
ਚੋਚਾ ਬਣਿਆ ਹੁੰਦਾ ਉੱਥੇ।
ਚੱਠੇ ਬਣੇ ਹੋਏ ਤੇ ਐ ਆਹ ਮਾਣਤੀ ਯਾਰ ਖੂਹ ਦੀ, ਆਹ ਮਾਣ,
ਉਧਰ
ਹੂੰ
ਆਹ ਤਾਂ ਇੱਥੇ ਖੂਹ ਤਾਂ ਆਹ ਸਮਝਿਆ, ਇੱਥੇ ਇੱਥੇ ਜੱਠਾ ਤਾਂ ਐ, ਇੱਥੇ ਜੱਠਾ ਤਾਂ, ਇੱਥੇ ਜੱਠਾ ਤਾਂ, ਇੱਥੇ ਜੱਠਾ ਤਾਂ।
ਹੂੰ। ਹਾਂ ਹਾਂ, ਅੰਡਾਕਾਰ ਜਿਹੇ ਹੁੰਦੇ ਤੇ, ਅੰਡਾਕਾਰ ਜੇ ਗੋਲ ਨੇ।
ਹਾਂ, ਇਹਦੇ ਪਰ ਤੇ ਐ ਉਹ ਲੱਗੇ ਵੇ, ਇਹਨੂੰ ਪਾਉਣੀ ਹੁੰਦੀ ਸੀ ਚਾਰ।
ਆਪਣੀ ਆਪਣੀ ਭੌਣੀ ਚਲਾਈ ਜਾਓ ਚਾਰਿਆਂ ਨੂੰ।
ਹਾਂ, ਚਾਰ ਬੰਦੇ ਭੁਗਤ ਜਾਂਦੇ ਤੇ।
ਉਧਰ ਜਗਦੀਪਾਂ ਦੇ ਮੋਟਰ ਹੁੰਦੀ ਸੀ ਪਿੰਡ ਦੇ ਗੱਭੇ, ਉੱਥੇ ਰੌਣਕ ਲੱਗੀ ਰਹਿੰਦੀ ਸੀ।
ਅੱਗੇ ਦੇਖ, ਅੱਗੇ ਦੇਖ, ਮੇਰੀ ਗੱਲ ਸੁਣ ਲੈ, ਪਾਣੀ ਲੈ ਕੇ ਆਉਂਦੀਆਂ ਬੁੜੀਆਂ ਮੈਂ ਦੇਖੀਆਂ।
ਪਾਣੀ ਲੈ ਕੇ ਆਉਂਦੀਆਂ ਖੂਹ ਤੇ, ਖੂਹਾਂ ਵਾਲੇ ਦਰਵਾਜ਼ੇ ਤੇ। ਖੂਹ ਵਾਲੇ ਦਰਵਾਜ਼ੇ ਤੇ ਆਉਣਾ ਤਾਂ ਯਾਰ, ਨਲਕੇ ਤਾਂ ਬਾਅਦ ਮਾ ਲੱਗੇ ਫਿਰ। ਉੱਥੇ ਤੇ ਪਾਣੀ ਲੈ ਕੇ ਆਇਆ ਕਰਦੇ ਤੇ ਬੁਰਕਾ ਪਾ ਕੇ। ਬੁੜੀਆਂ ਬੁਰਕਾ ਪਾ ਕੇ, ਕੁੜੀਆਂ ਬੁਰਕਾ ਪਾ ਕੇ ਲਿਆਇਆ ਕਰਦੀਆਂ ਤੀਆਂ। ਜਿਹੜੇ ਪਹਿਲਾਂ ਹੁਣ ਪਾਉਂਦੇ ਆ ਮੁਸਲਮਾਨ, ਹੁਣ ਵੀ ਪਾਉਂਦੇ ਆ, ਆਪਣੇ ਹੁਣ ਹਟ ਕੇ ਜਾਣੀ। ਜਦ ਉਹ ਪਾ ਕੇ ਆਇਆ ਕਰਦੇ ਸੀ, ਘੱਗਰਾ ਪਾ ਕੇ, ਬੁਰਕਾ ਪਾ ਕੇ, ਘੁੰਡ ਕੱਢ ਕੇ ਪਾਣੀ ਲੈ ਕੇ ਆਉਣਾ।
ਕਹਿੰਦਾ ਨੀ ਘੱਗਰੀ ਵੀ ਗਈ,
ਫੁਲਕਾਰੀਆਂ ਵੀ ਗਈਆਂ। ਹਾਂ।
ਸਭ ਕੁਝ ਗਿਆ।
ਸਭ ਕੁਝ ਗਿਆ ਸਾਲਾ।
ਜੇ ਘੱਗਰਾ ਪਾਉਣਾ ਹੈ ਤਾਂ 2 ਘੰਟੇ ਵਾਸਤੇ ਵਾ ਨੰਦਾ ਪਰ।
ਉਹ ਵਿਆਹ ਪਰ ਹੈਗਾ ਵੀ ਸਾਲਾ ਕਿਰਾਏ ਪਰ ਮਿਲਦਾ ਹੋਣਾ।
ਉਹ ਵੀ ਹੁਣ ਬੰਦ ਹੋ ਗਿਆ, ਨਹੀਂ।
ਉਹ ਕਹਿੰਦਾ ਜਾਗੋ ਕੱਢਣੀ ਜੀ ਘੱਗਰਾ ਪਾ ਕੇ। ਹੁਣ ਉਹ ਵੀ ਕਿਰਾਏ ਪਰ ਮਿਲਿਆ ਹੁੰਦਾ ਘੱਗਰਾ ਅਗਲਾ। ਇਹ ਪੁਰਾਣੀ ਬੁੜੀ ਕੋ ਮਿਲ ਜੂ, ਕਿਸੇ ਨੇ ਸਾਂਭ ਕੇ ਰੱਖਿਆ ਵਾ ਸੰਦੂਖ ਮਾ। ਹੋਰ ਕਿਤੇ ਨਹੀਂ ਹੈਗਾ ਘੱਗਰਾ ਹੁਣ।
ਫਿਰ ਮੇਚ ਵੀ ਦੇਖਣਾ।
ਮੇਚ ਤਾਂ ਮੇਰੀ ਗੱਲ ਠੀਕ ਹੈ ਤਾਂ ਜਦ।
ਲੈ, ਪਹਿਲੀਆਂ ਬੁੜੀਆਂ ਨਾਲ ਦੀਆਂ ਕਿਹੜੀਆਂ ਬੁੜੀਆਂ ਅੱਜ ਕੱਲ੍ਹ ਤਕੜੀਆਂ।
ਤਕੜੀ ਦੀਆਂ ਪਹਿਲਾਂ।
ਪਹਿਲਾਂ ਵਾਲੀਆਂ ਬੁੜੀਆਂ।
ਪਹਿਲੇ ਤਕੜੀਆਂ ਤੇ ਕੰਮ ਵੀ ਕਰਦੀ ਤੇ ਬਾਈ, ਕੰਮ ਵੀ ਕਰਦੀਆਂ ਤੀਆਂ। ਠੀਕ ਹੈ ਗੱਲ, ਕੰਮ ਵੀ ਕਰਦੀਆਂ ਤੀਆਂ।
ਹੋਰ ਕਿਆ। ਚਾਹ ਹੁਣ ਕਹਿ ਲਈਏ, ਕਰਿਆ ਕੱਖ ਕੰਡਾ, ਫਿਰ ਸ਼ਾਮ ਨੂੰ ਰੌਲਾ ਪਾਈ ਜਾਂਦਾ।
ਦੇਖ ਲਓ ਬਾਈ, ਕੱਖ ਹੋਊਗਾ ਉਹ।
ਹਾਂ, ਤੂੰ ਬਾਤ ਤਾਂ ਮੈਂ ਜਦ ਹੀ ਆਹ ਚੀਜ਼ ਦੀ ਦੇਖ ਲਾ।